ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਕਰਨਾ, ਕਹਾਣੀ ਨੂੰ ਪੂਰਾ ਸੁਣਨਾ, ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਜਾਂਦੇ ਜਾਂਦੇ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਆਪਣੀ ਅੱਜ ਦੀ ਕਹਾਣੀ ਗੋਰਖਪੁਰ ਦੀ ਇੱਕ ਸੱਚੀ ਕਹਾਣੀ ਆ। ਗੋਰਖਪੁਰ ਦੇ ਵਿੱਚ ਇੱਕ ਬਹੁਤ ਸੋਹਣਾ ਫਲੈਟ ਆ। ਫਲੈਟ ਦੇ ਵਿੱਚ ਇੱਕ ਕਪਲ ਰਹਿੰਦਾ, ਪਤੀ ਪਤਨੀ, ਜਿਨ੍ਹਾਂ ਦੇ ਵਿਆਹ ਨੂੰ ਹਜੇ 1 ਸਾਲ ਹੋਇਆ। ਪਤੀ ਦਾ ਨਾਮ ਰਜੇਸ਼ ਤੇ ਉਹਦੀ ਪਤਨੀ ਦਾ ਨਾਮ ਰੀਨਾ। ਦੋਨੋਂ ਆਪਸ ਵਿੱਚ ਵਧੀਆ ਪਿਆਰ ਨਾਲ ਰਹਿੰਦੇ ਆ। ਰੀਨਾ ਸਵੇਰੇ ਉੱਠਦੀ ਆ, ਉੱਠ ਕੇ ਉਹ ਤਿਆਰ ਹੁੰਦੀ ਆ। ਉਸ ਤੋਂ ਬਾਅਦ ਉਹ ਆਪਣੇ ਪਤੀ ਨੂੰ ਉਠਾਉਂਦੀ ਆ ਤੇ ਆਪਣੇ ਪਤੀ ਨੂੰ ਉਠਾਉਂਦਿਆਂ ਹੀ ਉਹਦਾ ਹੱਥ ਫੜ ਕੇ ਉਹਨੂੰ ਹੈਪੀ ਮੈਰਿਜ ਐਨਵਰਸਰੀ ਵਿਸ਼ ਕਰਦੀ ਆ। ਅੱਜ ਰਜੇਸ਼ ਤੇ ਰੀਨਾ ਦੇ ਵਿਆਹ ਨੂੰ ਪੂਰਾ 1 ਸਾਲ ਹੋ ਗਿਆ ਸੀ। ਰਜੇਸ਼ ਥੋੜ੍ਹੀਆਂ ਅੱਖਾਂ ਖੋਲ੍ਹਦਾ, ਆਪਣੀ ਪਤਨੀ ਦਾ ਹੱਥ ਫੜ ਕੇ ਚੁੰਮਦਾ ਤੇ ਉਹਨੂੰ ਕਹਿੰਦਾ ਕਿ ਤੇਰੇ ਨਾਲ 1 ਸਾਲ ਕਿਵੇਂ ਬੀਤਿਆ ਮੈਨੂੰ ਪਤਾ ਹੀ ਨਹੀਂ ਲੱਗਿਆ। ਮੇਰੀ ਜ਼ਿੰਦਗੀ ਦਾ ਤੂੰ ਬਹੁਤ ਸੋਹਣਾ ਤੋਹਫ਼ਾ, ਤੇਰੇ ਵਰਗੀ ਪਤਨੀ ਹਰ ਇੱਕ ਨੂੰ ਮਿਲੇ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਆਈ ਲਵ you. ਜਦੋਂ ਉਹਨੂੰ ਆਈ ਲਵ you ਕਹਿੰਦਾ ਤੇ ਉਹ ਜਵਾਬ ਦਿੰਦੀ ਆ, ਆਈ ਲਵ you to. ਮੈਂ ਚਾਹੁੰਦੀ ਆ ਕਿ ਆਪਣਾ ਰਿਸ਼ਤਾ ਹਮੇਸ਼ਾ ਇਸੇ ਤਰ੍ਹਾਂ ਬਣਿਆ ਰਹੇ, ਆਪਣੇ 'ਚ ਇਸੇ ਤਰ੍ਹਾਂ ਪਿਆਰ ਰਹੇ। ਚਲੋ ਉਸ ਤੋਂ ਬਾਅਦ ਉਹ ਕਹਿੰਦਾ ਕਿ ਅੱਜ ਤਾਂ ਫਿਰ ਮੈਨੂੰ ਲੱਗਦਾ ਆਫਿਸ ਦੇ ਵਿੱਚੋਂ ਛੁੱਟੀ ਕਰਨੀ ਪੈਣੀ ਆ, ਅੱਜ ਤਾਂ ਮੈਨੂੰ ਆਪਣੀ ਪਤਨੀ ਦਾ ਖਿਆਲ ਰੱਖਣਾ ਪੈਣਾ, ਉਹਨੂੰ ਕਿਤੇ ਸ਼ੋਪਿੰਗ ਕਰਾਉਣ ਜਾਣਾ ਜਾਂ ਉਹਨੂੰ ਕਿਤੇ ਬਾਹਰ ਲੈ ਕੇ ਜਾਣਾ। ਤਾਂ ਰੀਨਾ ਕਹਿੰਦੀ, ਨਹੀਂ ਜੀ, ਬਿਲਕੁਲ ਵੀ ਨਹੀਂ, ਤੁਸੀਂ ਆਫਿਸ ਹੀ ਜਾਓਗੇ। ਸ਼ੋਪਿੰਗ ਕਰਨ ਆਪਾਂ ਪਿਛਲੇ ਹਫ਼ਤੇ ਗਏ ਸੀ, ਮੈਨੂੰ ਕਿਸੇ ਖਾਸ ਚੀਜ਼ ਦੀ ਕੋਈ ਲੋੜ ਨਹੀਂ ਹੈਗੀ। ਉਹ ਕਹਿੰਦਾ, ਨਹੀਂ, ਅੱਜ ਆਪਣਾ ਸਪੈਸ਼ਲ ਡੇ ਆ। ਉਹ ਕਹਿੰਦੀ, ਕੋਈ ਗੱਲ ਨਹੀਂ, ਆਪਾਂ ਕਦੇ ਫੇਰ ਜਾਵਾਂਗੇ, ਤੁਸੀਂ ਆਫਿਸ ਜਾਓ। ਉਹ ਨਾਸ਼ਤਾ ਤਿਆਰ ਕਰਦੀ ਆ ਤੇ ਰਜੇਸ਼ ਤਿਆਰ ਹੋ ਕੇ ਰੈਡੀ ਹੋ ਕੇ ਦਫ਼ਤਰ ਲਈ ਨਿਕਲਦਾ ਤੇ ਉਹ ਸੋਚਦਾ ਵੀ ਰੀਨਾ ਨੇ ਅੱਜ ਕਿਤੇ ਜਾਣ ਦੀ ਜਿੱਦ ਕਿਉਂ ਨਹੀਂ ਕੀਤੀ, ਵੀ ਪਹਿਲਾਂ ਤਾਂ ਇਹ ਜਿੱਦ ਕਰਦੀ ਰਹਿੰਦੀ ਆ। ਫਿਰ ਉਹ ਪਲਾਨ ਕਰਦਾ, ਉਹ ਸੋਚਦਾ ਵੀ ਇਹ ਮੈਨੂੰ ਅਜਮਾਉਣਾ ਚਾਹੁੰਦੀ ਆ ਵੀ ਮੈਂ ਇਹਦੇ ਲਈ ਕੁਛ ਖਾਸ ਕਰਦਾ ਜਾਂ ਨਹੀਂ ਕਰਦਾ, ਵੀ ਨਹੀਂ ਇਹਨੇ ਗੁੱਸੇ ਹੋ ਜਾਣਾ। ਉਹ ਸਾਰੇ ਰਾਹ ਸੋਚਦਾ ਜਾਂਦਾ ਵੀ ਮੈਂ ਇਹਦੇ ਲਈ ਕੀ ਸਰਪ੍ਰਾਈਜ਼ ਪਲਾਨ ਕਰਾਂ। ਚਲੋ ਸ਼ਾਮ ਨੂੰ 4 ਕੁ ਵਜੇ ਉਹ ਵਾਪਸ ਆ ਜਾਂਦਾ, ਡੋਰ ਬੈਲ ਵਜਾਉਂਦਾ ਤੇ ਰੀਨਾ ਜਿਹੜੀ ਸੱਜੀ ਫੱਬੀ ਬੈਠੀ ਹੁੰਦੀ ਆ, ਜਿਵੇਂ ਰੀਨਾ ਨੂੰ ਪਤਾ ਹੀ ਹੁੰਦਾ ਵੀ ਰਜੇਸ਼ ਆਉਣ ਵਾਲਾ। ਤੇ ਆਪਣੀ ਪਤਨੀ ਨੂੰ ਇਸ ਤਰ੍ਹਾਂ ਵੇਖ ਕੇ ਉਹ ਕਹਿੰਦਾ, ਰੀਨਾ, ਤੂੰ ਤੇ ਬੜੀ ਸੋਹਣੀ ਲੱਗਦੀ ਆ, ਬੜੀ ਕਮਾਲ ਦੀ ਬਿਊਟੀ ਆ ਤੇਰੀ, ਤੇ ਤੇਰੀ ਇਸੇ ਬਿਊਟੀ ਕਰਕੇ ਮੈਂ ਤੇਰੇ ਤੇ ਫਿਦਾ ਹੋ ਜਾਂਦਾ। ਉਹ ਕਹਿੰਦੀ ਕਿ ਬਸ ਬਸ, ਜ਼ਿਆਦਾ ਮਸਕੇ ਨਾ ਲਾਓ, ਤੇ ਵੈਸੇ ਵੀ ਅੱਜ ਤੁਸੀਂ ਜਲਦੀ ਕਿਵੇਂ ਆ ਗਏ? ਉਹ ਕਹਿੰਦਾ, ਹੁਣ ਮੈਂ ਭੁੱਲ ਥੋੜ੍ਹੀ ਨਾ ਸਕਦਾ, ਅੱਜ ਦੇ ਦਿਨ ਆਹ ਆਫਤ ਮੇਰੇ ਪੱਲੇ ਪਈ ਸੀ ਨਾ, ਤੇ ਹੁਣ ਜੇ ਮੈਂ ਇਸ ਆਫਤ ਲਈ ਕੁਛ ਨਾ ਕੀਤਾ ਤਾਂ ਮੇਰੀ ਆਫਤ ਹੋਰ ਵੱਧ ਜਾਣੀ ਆ। ਇਸ ਤਰ੍ਹਾਂ ਮਜ਼ਾਕ ਕਰਦੇ ਹੋਏ ਉਹ ਅੰਦਰ ਜਾਂਦਾ ਤੇ ਰੀਨਾ ਜਿਹੜੀ ਉਹਦੇ ਪਿਆਰ ਨਾਲ ਮੁੱਕਾ ਜਿਹਾ ਮਾਰਦੀ ਆ ਤੇ ਕਹਿੰਦੀ, ਫਿਰ ਇਸ ਆਫਤ ਨੂੰ ਤੁਸੀਂ ਹੀ ਲੈ ਕੇ ਆਏ ਸੀ। ਉਹ ਕਹਿੰਦਾ, ਮਜ਼ਾਕ ਕਰਦਾ, ਸੀਰੀਅਸ ਨਾ ਹੋਈਂ, ਮੈਨੂੰ ਇਹ ਆਫਤ ਚੰਗੀ ਲੱਗਦੀ ਆ, ਮੈਨੂੰ ਇਸ ਆਫਤ ਦੇ ਨਾਲ ਰਹਿਣਾ ਵੀ ਚੰਗਾ ਲੱਗਦਾ।
ਉਸ ਤੋਂ ਬਾਅਦ ਉਹ ਕਾਰ ਖੋਲ੍ਹਦਾ, ਕਾਰ ਦੇ ਵਿੱਚੋਂ ਇੱਕ ਗਿਫਟ ਲੈ ਕੇ ਆਉਂਦਾ, ਬਹੁਤ ਸੋਹਣਾ ਪੈਕ ਕੀਤਾ ਗਿਫਟ, ਅਤੇ ਇੱਕ ਲਿਫਾਫਾ ਚੱਕਦਾ, ਲਿਫਾਫੇ ਦੇ ਵਿੱਚ ਕੇਕ ਵਾਲਾ ਡੱਬਾ ਸੀ। ਚਲੋ ਉਹ ਪਹਿਲਾਂ ਤਾਂ ਕੇਕ ਲਿਜਾ ਕੇ ਉੱਧਰ ਡਾਈਨਿੰਗ ਟੇਬਲ 'ਤੇ ਰੱਖਦਾ ਅਤੇ ਉਸ ਤੋਂ ਬਾਅਦ ਉਹ ਆਪਣੀ ਪਤਨੀ ਨੂੰ ਕਹਿੰਦਾ ਕਿ ਆ ਜਾ, ਤੇਰੇ ਲਈ ਕੁਛ ਲੈ ਕੇ ਆਇਆ। ਉਹ ਕਹਿੰਦੀ, ਅੱਛਾ, ਤੁਸੀਂ ਇੰਨੇ ਸਿਆਣੇ ਕਦੋਂ ਤੋਂ ਹੋ ਗਏ ਵੀ ਮੈਨੂੰ ਬਿਨਾਂ ਮੰਗੇ ਕੁਛ ਲਿਆ ਤਾ? ਉਹ ਕਹਿੰਦਾ, ਕਮਲੀਏ, ਪਿਆਰ ਹੁੰਦਾ ਨਾ ਜਦੋਂ, ਉਦੋਂ ਤਾਂ ਚਾਹੇ ਮੰਗੋ ਚਾਹੇ ਨਾ ਮੰਗੋ। ਵੈਸੇ ਵੀ ਮੈਨੂੰ ਇੰਨਾ ਕੁ ਤਾਂ ਪਤਾ ਲੱਗ ਗਿਆ ਨਾ ਕਿ ਪਤਨੀਆਂ ਨੂੰ ਖੁਸ਼ ਰੱਖਣ ਲਈ ਕੀ ਕੀ ਪਾਪੜ ਵੇਲਣੇ ਪੈਂਦੇ ਆ। ਚਲੋ ਉਸ ਤੋਂ ਬਾਅਦ ਉਹ ਕੇਕ ਕੱਟਣ ਲੱਗਦੇ ਆ। ਕੇਕ ਕੱਟਦੇ ਆ ਅਤੇ ਜਦੋਂ ਹੀ ਉਹ ਕੇਕ ਕੱਟਣ ਲੱਗਦੇ ਆ ਤਾਂ ਰਜੇਸ਼ ਦੇ ਫੋਨ ਦੀ ਘੰਟੀ ਵੱਜਦੀ ਆ। ਜਦੋਂ ਉਹ ਫੋਨ ਚੱਕ ਕੇ ਵੇਖਦਾ ਤਾਂ ਉਹਦੀ ਪਤਨੀ ਰੀਨਾ ਦਾ ਮੱਥਾ ਇਕੱਠਾ ਹੋ ਜਾਂਦਾ, ਉਹਦਾ ਮੂੰਹ ਬਣ ਜਾਂਦਾ, ਕਿਉਂਕਿ ਫੋਨ 'ਤੇ ਸਕਰੀਨ 'ਤੇ ਆ ਰਿਹਾ ਸੀ ਪਾਪਾ ਕਾਲਿੰਗ, ਮਤਲਬ ਰਜੇਸ਼ ਦੇ ਪਾਪਾ ਦਾ ਫੋਨ ਸੀ। ਰਜੇਸ਼ ਆਪਣੀ ਪਤਨੀ ਦੇ ਮੂੰਹ ਦੇ ਵਿੱਚ ਕੇਕ ਪਾਉਂਦਿਆਂ ਪਾਉਂਦਿਆਂ ਰੁਕ ਗਿਆ ਅਤੇ ਉਹਨੇ ਫਟਾਫਟ ਫੋਨ ਔਨ ਕੀਤਾ ਅਤੇ ਆਪਣੇ ਕੰਨ ਨਾਲ ਲਾ ਲਿਆ। ਅੱਗੋਂ ਆਵਾਜ਼ ਆਈ, ਰਜੇਸ਼ ਬੇਟਾ, ਮੈਂ ਇੱਥੇ ਨਹੀਂ ਰਹਿਣਾ ਚਾਹੁੰਦਾ, ਪਲੀਜ਼ ਤੂੰ ਮੈਨੂੰ ਲੈ ਜਾ। ਰਜੇਸ਼ ਕਹਿੰਦਾ, ਕੀ ਹੋਇਆ ਪਾਪਾ, ਕੀ ਹੋਇਆ, ਤੁਸੀਂ ਇੱਦਾਂ ਕਿਉਂ ਘਬਰਾ ਕੇ ਬੋਲ ਰਹੇ ਹੋ? ਪੁੱਤ, ਬਹੁਤ ਸਮਾਂ ਹੋ ਗਿਆ ਮੈਨੂੰ ਇਹ ਚੀਜ਼ਾਂ ਸਹਾਰਦੇ ਨੂੰ, ਅੱਜ ਤਾਂ ਬਿਲਕੁਲ ਹੱਦ ਹੀ ਹੋ ਗਈ। ਤੇਰੀ ਭਰਜਾਈ ਨੇ ਮੇਰੇ ਹੱਥ ਦੇ ਵਿੱਚੋਂ ਚਾਹ ਦਾ ਗਲਾਸ ਫੜ ਕੇ ਵਿਹੜੇ ਦੇ ਵਿੱਚ ਡੋਲ੍ਹ ਦਿੱਤਾ, ਕਿਉਂਕਿ ਮੇਰਾ ਚਾਹ ਨੂੰ ਜੀਅ ਕਰਦਾ ਸੀ ਅਤੇ ਮੈਂ ਚਾਹ ਬਣਾ ਕੇ ਪੀ ਰਿਹਾ ਸੀ। ਹਰ ਰੋਜ਼ ਇਸ ਘਰ ਦੇ ਵਿੱਚ ਮੇਰੀ ਇੰਨੀ ਜਲੀਲਤਾ ਹੁੰਦੀ ਆ ਵੀ ਮੈਂ ਹੋਰ ਨਹੀਂ ਰਹਿ ਸਕਦਾ। ਪੁੱਤ, ਜੇ ਤੂੰ ਚਾਹੁੰਨਾ ਕਿ ਮੈਂ ਖੁਸ਼ ਰਹਾਂ, ਮੈਂ ਸੌਖਾ ਰਹਾਂ, ਤਾਂ ਤੂੰ ਮੈਨੂੰ ਲੈ ਜਾ। ਮੈਂ ਤੇਰੇ ਕੋਲ ਆਉਣਾ ਚਾਹੁੰਦਾ ਪੁੱਤ, ਮੈਂ ਤੇਰੇ ਸਿਰ 'ਤੇ ਬੋਝ ਨਹੀਂ ਬਣਨਾ ਚਾਹੁੰਦਾ ਸੀ, ਪਰ ਮੇਰੀ ਮਜਬੂਰੀ ਆ ਪੁੱਤ, ਮੈਂ ਇੱਥੇ ਨਹੀਂ ਰਹਿ ਸਕਦਾ। ਇੱਕੋ ਸਾਹੇ ਰਜੇਸ਼ ਦੇ ਪਿਤਾ ਜਦੋਂ ਇੰਨੀਆਂ ਗੱਲਾਂ ਕਰਦੇ ਆ ਤਾਂ ਰਜੇਸ਼ ਆ ਜਿਹੜਾ ਉਹ ਕਹਿੰਦਾ ਕਿ ਪਾਪਾ, ਤੁਸੀਂ ਫਿਕਰ ਨਾ ਕਰੋ, ਫਿਕਰ ਨਾ ਕਰੋ ਤੁਸੀਂ। ਜਦੋਂ ਉਹ ਇੱਦਾਂ ਕਹਿੰਦੇ ਆ ਤਾਂ ਉਹਦੀ ਪਤਨੀ ਆ ਜਿਹੜੀ ਉਹ ਉੱਥੋਂ ਜਾਣ ਲੱਗਦੀ ਆ, ਰਜੇਸ਼ ਉਹਦਾ ਹੱਥ ਫੜ ਲੈਂਦਾ ਅਤੇ ਉਹਨੂੰ ਕਹਿੰਦਾ ਕਿ ਪਾਪਾ, ਇੱਕ ਮਿੰਟ ਰੁਕੋ, ਮੈਂ ਕਿਸੇ ਜ਼ਰੂਰੀ ਕੰਮ 'ਚ ਆ, ਮੈਂ ਰੁਕ ਕੇ ਫੋਨ ਕਰਦਾ ਤੁਹਾਨੂੰ। ਫੋਨ ਕੱਟ ਦਿੰਦਾ ਉਹ ਅਤੇ ਉਸ ਤੋਂ ਬਾਅਦ ਜਿਹੜਾ ਕੇਕ ਹੁੰਦਾ ਉਹ ਆਪਣੀ ਪਤਨੀ ਦੇ ਮੂੰਹ 'ਚ ਪਾਉਣ ਲੱਗਦਾ ਅਤੇ ਉਹਦੀ ਪਤਨੀ ਕੇਕ ਵਾਲੇ ਚਮਚ ਦੇ ਹੱਥ ਮਾਰਦੀ ਆ ਅਤੇ ਕੇਕ ਆ ਜਿਹੜਾ ਪਰੇ ਰੁੜ ਜਾਂਦਾ, ਮਾਹੌਲ ਆ ਜਿਹੜਾ ਉਹ ਖਰਾਬ ਹੋ ਜਾਂਦਾ, ਲੜਾਈ ਵਾਲਾ ਹੋ ਜਾਂਦਾ, ਪਰ ਰਜੇਸ਼ ਨਹੀਂ ਬੋਲਦਾ। ਅਤੇ ਉਹ ਕਹਿੰਦੀ ਵੀ ਕੀ ਕਹਿ ਰਹੇ ਸੀ ਤੇਰੇ ਪਾਪਾ? ਉਹ ਕਹਿੰਦੇ, ਵੈਸੇ ਤਾਂ ਰੀਨਾ ਤੂੰ ਸੁਣ ਹੀ ਲਿਆ ਹੋਣਾ, ਪਰ ਪਾਪਾ ਉਸ ਘਰੇ ਠੀਕ ਨਹੀਂ, ਵੀਰਾ ਅਤੇ ਭਾਬੀ ਉਹਨਾਂ ਨਾਲ ਵਧੀਆ ਬਿਹੇਵ ਨਹੀਂ ਕਰਦੇ ਅਤੇ ਮੇਰੇ ਲਈ ਇਹ ਗੱਲ ਸ਼ਰਮਿੰਦਗੀ ਦੀ ਆ ਕਿ ਮੇਰੇ ਹੁੰਦੇ ਮੇਰਾ ਪਿਓ ਇਸ ਤਰ੍ਹਾਂ ਦੁਖੀ ਰਹੇ, ਪਾਪਾ ਇੱਥੇ ਆਉਣ ਲਈ ਕਹਿੰਦੇ ਆ। ਤਾਂ ਰੀਨਾ ਕਹਿੰਦੀ ਆ ਕਿ ਰਜੇਸ਼, ਮੈਂ ਤੇਰੇ ਨਾਲ ਵਿਆਹ ਕੀਤਾ, ਤੇਰੇ ਘਰ ਦੇ ਮੈਂਬਰਾਂ ਦੇ ਨਾਲ ਨਹੀਂ ਕੀਤਾ। ਇਹ ਜ਼ਰੂਰੀ ਨਹੀਂ ਕਿ ਤੇਰੇ ਘਰ ਦੇ ਮੈਂਬਰ ਤੇਰੇ ਨਾਲ ਰਹਿਣ, ਖਾਸ ਕਰਕੇ ਤੇਰਾ ਪਿਓ। ਮੈਨੂੰ ਇਸ ਘਰ ਦੇ ਵਿੱਚ ਸਕੂਨ ਚਾਹੀਦਾ, ਪਿਆਰ ਚਾਹੀਦਾ, ਮੈਨੂੰ ਇੱਥੇ ਬੁਢਾਪਾ ਨਹੀਂ ਚਾਹੀਦਾ, ਮੈਨੂੰ ਇੱਥੇ ਬੁੱਢੇ ਹੱਡਾਂ ਦੀਆਂ ਸਿਸਕੀਆਂ ਨਹੀਂ ਚਾਹੀਦੀਆਂ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਸਿਰਫ ਤੁਹਾਨੂੰ ਹੀ ਅਪਣਾਇਆ, ਤੁਹਾਡੇ ਪਰਿਵਾਰ ਨੂੰ ਨਹੀਂ ਅਪਣਾਇਆ, ਮੈਂ ਨਹੀਂ ਰਹਿਣਾ। ਉਹ ਕਹਿੰਦਾ, ਰੀਨਾ, ਇਹ ਤਾਂ ਗਲਤ ਹੈ ਨਾ ਗੱਲ। ਉਹ ਕਹਿੰਦੀ, ਮੇਰੀ ਇੱਕ ਗੱਲ ਸੁਣ ਲਓ, ਜਾਂ ਤਾਂ ਇਸ ਘਰ ਦੇ ਵਿੱਚ ਮੈਂ ਰਹੂੰ ਅਤੇ ਜਾਂ ਤੁਹਾਡੇ ਪਾਪਾ ਰਹਿਣਗੇ। ਹੁਣ ਫੈਸਲਾ ਤੁਸੀਂ ਕਰਨਾ ਕਿ ਤੁਸੀਂ ਕਿਹਨੂੰ ਰੱਖਣਾ।
ਚਲੋ ਰਜੇਸ਼ ਆ ਜਿਹੜਾ ਉਹ ਸੋਚਾਂ ਦੇ ਵਿੱਚ ਪੈ ਜਾਂਦਾ ਵੀ ਹੁਣ ਮੈਂ ਆਪਣੇ ਪਿਓ ਨੂੰ ਜਵਾਬ ਕਿਵੇਂ ਦੇਵਾਂ। ਉਹ ਕਹਿੰਦਾ, ਰੀਨਾ, ਇੱਕ ਵਾਰ ਹੋਰ ਸੋਚ ਲਾ। ਰੀਨਾ ਕਹਿੰਦੀ, ਮੇਰਾ ਫੈਸਲਾ ਆਖਰੀ ਫੈਸਲਾ, ਮੈਂ ਇੱਕ ਵਾਰ ਹੀ ਗੱਲ ਕਹਿਣੀ ਹੁੰਦੀ ਆ ਤੇ ਉਹੀ ਮੇਰਾ ਅਟਲ ਫੈਸਲਾ ਹੁੰਦਾ। ਚਲੋ ਉਸ ਤੋਂ ਬਾਅਦ ਰਜੇਸ਼ ਆ ਜਿਹੜਾ ਉਹ ਸੋਚਾਂ 'ਚ ਪੈ ਜਾਂਦਾ। ਫਿਰ ਉਹ ਆਪਣੇ ਪਾਪਾ ਨੂੰ ਬੈਕ ਕਾਲ ਕਰਦਾ ਤੇ ਉਹਨੂੰ ਕਹਿੰਦਾ ਕਿ ਪਾਪਾ, ਮੈਂ ਇੱਕ ਹਫ਼ਤੇ ਲਈ ਬਾਹਰ ਜਾ ਰਿਹਾ ਤੇ ਰੀਨਾ ਆਪਣੇ ਪੇਕੇ ਜਾ ਰਹੀ ਹੈ, ਇਸ ਲਈ ਘਰ ਦੇ ਵਿੱਚ ਕੋਈ ਨਹੀਂ, ਉਸ ਤੋਂ ਬਾਅਦ ਆ ਕੇ ਮੈਂ ਤੁਹਾਨੂੰ ਦੱਸਦਾ। ਤੇ ਇਹ ਕਹਿ ਕੇ ਉਹ ਫੋਨ ਕੱਟ ਦਿੰਦਾ। ਤੇ ਉੱਧਰ ਜਿਹੜੇ ਰਜੇਸ਼ ਦੇ ਪਾਪਾ ਸੀ, ਉਹ ਸੋਚਦੇ ਆ ਕਿ ਮੇਰਾ ਬੇਟਾ ਤਾਂ ਮੇਰੇ ਤੋਂ ਕਦੇ ਵੀ ਇੱਦਾਂ ਹੈ ਨਾ ਪਾਸਾ ਨਹੀਂ ਵੱਟਦਾ ਸੀ, ਵੀ ਅੱਜ ਇਹਨੇ ਵੀ ਪਾਸਾ ਵੱਟ ਲਿਆ, ਕਿਉਂਕਿ ਉਹ ਸਮਝ ਗਿਆ ਸੀ ਵੀ ਸ਼ਾਇਦ ਰਜੇਸ਼ ਕੋਈ ਬਹਾਨਾ ਲਾ ਰਿਹਾ। ਚਲੋ ਉਸ ਤੋਂ ਬਾਅਦ ਰਜੇਸ਼ ਦੇ ਘਰ ਦਾ ਮਾਹੌਲ ਤਣਾਅ ਭਰਿਆ ਹੁੰਦਾ। ਰਜੇਸ਼ ਨੂੰ ਗੁੱਸਾ ਹੁੰਦਾ ਆਪਣੀ ਪਤਨੀ ਤੇ, ਇਸ ਲਈ ਉਹ ਖਾਣਾ ਵੀ ਨਹੀਂ ਖਾਂਦਾ, ਬਿਨਾਂ ਖਾਣਾ ਖਾਧੇ ਸੌਂ ਜਾਂਦਾ। ਤੇ ਰੀਨਾ ਜਿਹੜੀ ਬੁੜਬੁੜ ਕਰਦੀ ਫਿਰਦੀ ਆ ਕਿ ਸਾਡੀ ਸਾਲਗਿਰਹ ਦਾ ਜੋ ਦਿਨ ਸੀ, ਸਾਡੀ ਮੈਰਿਜ ਐਨਵਰਸਰੀ ਦਾ ਜੋ ਦਿਨ ਸੀ, ਉਹ ਉਸ ਬੁੱਢੇ ਨੇ ਖਰਾਬ ਕਰ ਦਿੱਤਾ। ਮੈਂ ਤਾਂ ਇਸੇ ਕਰਕੇ ਬੁੱਢਿਆਂ ਨੂੰ ਪਸੰਦ ਨਹੀਂ ਕਰਦੀ, ਇਹਨਾਂ ਨੂੰ ਆਦਤ ਹੁੰਦੀ ਆ ਆਪਣੇ ਨੂੰਹਾਂ ਪੁੱਤਾਂ ਦੀਆਂ ਖੁਸ਼ੀਆਂ ਦੇ ਵਿੱਚ ਇਹ ਰੋੜਾ ਬਣਦੇ ਹੀ ਬਣਦੇ ਨੇ। ਚਲੋ ਮਾਹੌਲ ਆ ਜਿਹੜਾ ਗਮਗੀਨ ਹੁੰਦਾ ਗਾ, ਤਣਾਅ ਭਰਿਆ ਹੁੰਦਾ ਗਾ। ਰੀਨਾ ਵੀ ਖਾਣਾ ਨਹੀਂ ਖਾਂਦੀ, ਦੋਨੋਂ ਜਾਣੇ ਇੱਕ ਦੂਜੇ ਨੂੰ ਨਹੀਂ ਬੁਲਾਉਂਦੇ। ਅਗਲੇ ਦਿਨ ਰੀਨਾ ਜਿਹੜੀ ਉਹ ਉੱਠਦੀ ਨਹੀਂ, ਅੱਗੇ ਉੱਠਦੀ ਉਹ ਨਾਸ਼ਤਾ ਤਿਆਰ ਕਰਦੀ। ਚਲੋ ਰਜੇਸ਼ ਉੱਠਦਾ, ਉਹ ਆਪਣਾ ਜੋ ਉਹਨੂੰ ਚਾਹੀਦਾ ਸੀ ਥੋੜ੍ਹਾ ਬਹੁਤਾ ਹਲਕਾ ਫੁਲਕਾ ਨਾਸ਼ਤਾ ਉਹਨੇ ਬਣਾ ਕੇ ਖਾਧਾ ਤੇ ਆਫਿਸ ਚਲਿਆ ਗਿਆ। 2-3 ਦਿਨ ਮਾਹੌਲ ਇੱਦਾਂ ਹੀ ਰਹਿੰਦਾ ਤੇ 2-3 ਦਿਨਾਂ ਬਾਅਦ ਰਜੇਸ਼ ਫਿਰ ਆਪਣੀ ਪਤਨੀ ਨੂੰ ਪੁੱਛਦਾ ਕਿ ਰੀਨਾ, ਤੂੰ ਸੋਚ ਲਾ, ਅਜੇ ਵੀ ਇਸ ਤਰ੍ਹਾਂ ਠੀਕ ਨਹੀਂ ਮਾਹੌਲ ਰਹਿਣਾ ਆਪਣਾ। ਉਹ ਕਹਿੰਦੀ ਕਿ ਨਹੀਂ, ਮੇਰਾ ਇੱਕੋ ਹੀ ਫੈਸਲਾ, ਵੈਸੇ ਵੀ ਤੇਰੇ ਪਿਓ ਨੇ ਇਹੋ ਜਿਹਾ ਸਾਡੇ 'ਚ ਪਵਾੜਾ ਪਾਇਆ ਵੀ ਤੁਸੀਂ ਮੈਨੂੰ ਬੁਲਾਉਂਦੇ ਨਹੀਂ। ਉਹ ਕਹਿੰਦਾ ਵੀ ਮੈਂ ਤੈਨੂੰ ਬੁਲਾਉਣਾ ਚਾਹੁੰਦਾ, ਮੈਂ ਇਹੋ ਜਿਹਾ ਮਾਹੌਲ ਨਹੀਂ ਚਾਹੁੰਦਾ, ਪਰ ਤੇਰੇ 'ਚ ਵੀ ਤਾਂ ਕਿੰਨੀ ਈਗੋ ਆ ਨਾ, ਤੂੰ ਇਹ ਕਿਉਂ ਨਹੀਂ ਸੋਚਦੀ ਵੀ ਉਹ ਮੇਰਾ ਪਿਓ ਆ, ਉਹਨੇ ਮੈਨੂੰ ਪਾਲਿਆ, ਪੜ੍ਹਾਇਆ, ਬਹੁਤ ਉਹਨੇ ਮਿਹਨਤ ਕੀਤੀ ਆ, ਹੁਣ ਮੈਂ ਆਪਣੇ ਪਿਓ ਤੋਂ ਕਿਵੇਂ ਭੱਜ ਸਕਦਾ, ਜ਼ਿੰਮੇਵਾਰੀ ਤੋਂ ਕਿਵੇਂ ਭੱਜ ਸਕਦਾ। ਉਹ ਕਹਿੰਦੀ, ਮੈਂ ਲੈਕਚਰ ਨਹੀਂ ਸੁਣਨਾ, ਤੁਸੀਂ ਜੋ ਕਰਨਾ ਕਰੋ, ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਇਸ ਘਰ 'ਚ ਰਹਾਂ ਤਾਂ ਤੁਸੀਂ ਆਪਣੇ ਪਾਪਾ ਦਾ ਜ਼ਿਕਰ ਛੱਡ ਦਿਓ। ਚਲੋ ਉਸ ਤੋਂ ਬਾਅਦ ਉਹ ਨਹੀਂ ਬੋਲਦਾ। 2-3 ਦਿਨਾਂ ਬਾਅਦ ਮਾਹੌਲ ਥੋੜ੍ਹਾ ਠੀਕ ਹੁੰਦਾ, ਕਿਉਂਕਿ ਰਜੇਸ਼ ਸੋਚਦਾ ਵੀ ਇਹਦੇ ਨਾਲ ਗੁੱਸੇ ਹੋ ਕੇ ਜਾਂ ਲੜ ਕੇ ਮਾਹੌਲ ਤਣਾਅ ਭਰਿਆ ਕਾਹਨੂੰ ਕਰਨਾ। ਚਲੋ ਉਹ ਆਪਣੀ ਪਤਨੀ ਨਾਲ ਗੱਲਾਂ ਬਾਤਾਂ ਕਰਦਾ, ਪਰ ਉਹਦੇ ਅੰਦਰ ਕਿਤੇ ਨਾ ਕਿਤੇ ਇਹ ਚੀਜ਼ ਇੱਕ ਸਦਮਾ ਬਣ ਜਾਂਦੀ ਹੈ ਵੀ ਮੈਂ ਆਪਣੇ ਪਿਓ ਨੂੰ ਚਾਹੁੰਦੇ ਹੋਏ ਵੀ ਨਾਲ ਨਹੀਂ ਰੱਖ ਸਕਦਾ। ਤੇ ਇੱਕ ਦਿਨ ਰਾਤ ਨੂੰ ਨਾ ਕਾਫੀ ਮੀਂਹ ਪੈ ਰਿਹਾ ਹੁੰਦਾ, ਠੰਡ ਜ਼ਿਆਦਾ ਹੁੰਦੀ ਆ। ਚਲੋ ਰਜੇਸ਼ ਆ ਜਿਹੜਾ ਉਹ ਆਪਣੇ ਕਮਰੇ ਦੇ ਵਿੱਚ ਸੁੱਤਾ ਪਿਆ ਹੁੰਦਾ। ਰੀਨਾ ਉੱਠਦੀ ਆ, ਰੀਨਾ ਉੱਠ ਕੇ ਨਾਸ਼ਤਾ ਵਗੈਰਾ ਤਿਆਰ ਕਰਦੀ ਆ ਤੇ ਇੰਨੇ ਨੂੰ ਡੋਰ ਬੈਲ ਵੱਜਦੀ ਆ ਤੇ ਰਜੇਸ਼ ਦੀ ਵੀ ਅੱਖ ਖੁੱਲ੍ਹ ਜਾਂਦੀ ਆ ਡੋਰ ਬੈਲ ਸੁਣ ਕੇ। ਤੇ ਰੀਨਾ ਜਦੋਂ ਉਹ ਦਰਵਾਜ਼ਾ ਖੋਲ੍ਹਣ ਜਾਂਦੀ ਆ ਤੇ ਉਹ ਵੇਖਦੀ ਆ ਵਿਰਲ ਵਿੱਚ ਦੀ ਕਿ ਉਹਦੇ ਸਹੁਰਾ ਸਾਹਿਬ ਮੀਂਹ ਦੇ ਵਿੱਚ ਖੜ੍ਹੇ ਆ, ਭਿੱਜ ਰਹੇ ਆ। ਤੇ ਉਹ ਸੋਚਦੀ ਆ ਵੀ ਇਹ ਬੁੱਢਾ ਕਿਵੇਂ ਆ ਗਿਆ, ਵੀ ਕਿਤੇ ਰਜੇਸ਼ ਨੇ ਤਾਂ ਨਹੀਂ ਫੋਨ ਕਰਕੇ ਬੁਲਾ ਲਿਆ। ਚਲੋ ਚੁੱਪਚਾਪ ਆ ਜਾਂਦੀ ਆ।
ਮੁੜ ਆਉਂਦੀ ਆ। ਉਸ ਤੋਂ ਬਾਅਦ ਡੋਰ ਬੈਲ ਫੇਰ ਵੱਜਦੀ ਆ। ਰਜੇਸ਼ ਸੋਚਦਾ ਵੀ ਰੀਨਾ ਤਾਂ ਜਾਗਦੀ ਆ, ਵੀ ਡੋਰ ਕਿਉਂ ਨਹੀਂ ਖੋਲ੍ਹਣ ਗਈ ਉਹ ਦਰਵਾਜ਼ਾ। ਚਲੋ ਉਹ ਬਾਹਰ ਆਉਂਦਾ ਤੇ ਜਦੋਂ ਦਰਵਾਜ਼ਾ ਖੋਲ੍ਹਣ ਜਾਂਦਾ ਤੇ ਰੀਨਾ ਉਹਨੂੰ ਉੱਥੋਂ ਹੀ ਆਵਾਜ਼ ਮਾਰ ਦਿੰਦੀ ਆ, ਰਜੇਸ਼, ਕੋਈ ਲੋੜ ਨਹੀਂ ਦਰਵਾਜ਼ਾ ਖੋਲ੍ਹਣ ਦੀ। ਉਹ ਕਹਿੰਦਾ, ਕਿਉਂ? ਬਾਹਰ ਕੋਈ ਖੜ੍ਹਾ ਕਦੋਂ ਦਾ ਡੋਰ ਬੈਲ ਵਜਾ ਰਿਹਾ। ਉਹ ਕਹਿੰਦੀ, ਹੋਰ ਕੋਈ ਨਹੀਂ, ਪਵਾੜੇ ਦੀ ਆਫਤ ਆ, ਲੜਾਈ ਦੀ ਜੜ ਆ ਬਾਹਰ, ਤੇਰਾ ਪਿਓ ਖੜ੍ਹਾ। ਜਦੋਂ ਇਸ ਤਰ੍ਹਾਂ ਬੋਲਦੀ ਹੈ ਤਾਂ ਰਜੇਸ਼ ਨੂੰ ਗੁੱਸਾ ਆਉਂਦਾ। ਉਹ ਕਹਿੰਦਾ, ਰੀਨਾ, ਬੋਲਣ ਦਾ ਲਹਿਜਾ ਸਿੱਖ ਲੈ ਵੀ ਕਿਵੇਂ ਗੱਲ ਕਰਨੀ ਆ। ਜਦੋਂ ਪਤਾ ਵੀ ਪਾਪਾ ਗੇਟ 'ਤੇ ਖੜ੍ਹੇ ਆ ਤੇ ਫਿਰ ਤੂੰ ਦਰਵਾਜ਼ਾ ਕਿਉਂ ਨਹੀਂ ਖੋਲ੍ਹਿਆ? ਉਹ ਕਹਿੰਦੀ ਵੀ ਇੱਕ ਗੱਲ ਮੈਂ ਤੁਹਾਨੂੰ ਜੋ ਕਹਿ ਚੁੱਕੀ ਹਾਂ, ਹੁਣ ਜੇ ਤੁਸੀਂ ਦਰਵਾਜ਼ਾ ਖੋਲ੍ਹੋਗੇ ਨਾ ਤਾਂ ਜਾਂ ਤਾਂ ਤੁਸੀਂ ਆਪਣੇ ਪਾਪਾ ਨੂੰ ਅੰਦਰ ਲਿਆਉਂਗੇ ਤੇ ਮੈਂ ਬਾਹਰ ਜਾਊਂਗੀ, ਤੇ ਜੇ ਤੁਸੀਂ ਮੇਰੇ ਨਾਲ ਰਹਿਣਾ ਫਿਰ ਤੁਸੀਂ ਦਰਵਾਜ਼ਾ ਨਹੀਂ ਖੋਲ੍ਹੋਗੇ। ਚਲੋ ਚਾਬੀ ਆ ਜਿਹੜੀ ਉਹ ਰੀਨਾ ਕੋਲ ਹੁੰਦੀ ਆ ਤੇ ਉਹ ਕਹਿੰਦਾ ਵੀ ਰੀਨਾ, ਚਾਬੀ ਦੇ ਦੇ ਤੇ ਦਰਵਾਜ਼ਾ ਖੋਲ੍ਹ ਦੇ। ਉਹ ਕਹਿੰਦੀ, ਨਹੀਂ, ਮੈਂ ਦਰਵਾਜ਼ਾ ਨਹੀਂ ਖੋਲ੍ਹੂੰ। ਰਜੇਸ਼ ਆਉਂਦਾ, ਉਹ ਵਿਰਲ ਵਿੱਚ ਦੀ ਵੇਖਦਾ ਉਹਦੇ ਪਾਪਾ ਮੀਂਹ ਦੇ ਵਿੱਚ ਖੜ੍ਹੇ ਭਿੱਜ ਰਹੇ ਹੁੰਦੇ ਆ, ਕੰਬ ਰਹੇ ਹੁੰਦੇ ਆ, ਪਰ ਉਹ ਇੰਨਾ ਮਜਬੂਰ ਹੁੰਦਾ ਕਿ ਉਹ ਉੱਥੇ ਹੀ ਕੰਧ ਦੇ ਨਾਲ ਬਹਿ ਕੇ ਰੋਣ ਲੱਗ ਜਾਂਦਾ ਤੇ ਉਹ ਸੋਚਦਾ ਕਿ ਮੈਂ ਇੰਨਾ ਸਵਾਰਥੀ ਪੁੱਤ ਹੋ ਗਿਆ ਕਿ ਅੱਜ ਮੈਂ ਆਪਣੇ ਪਾਪਾ ਜਦੋਂ ਉਹਨਾਂ ਨੂੰ ਮੇਰੀ ਲੋੜ ਹੈ ਤੇ ਮੈਂ ਉਹਨਾਂ ਨੂੰ ਸਹਾਰਾ ਨਹੀਂ ਦੇ ਸਕਦਾ। ਉਹ ਹੀ ਬੈਠਾ ਰੋਣ ਲੱਗ ਜਾਂਦਾ ਤੇ ਉਸ ਤੋਂ ਬਾਅਦ ਉਹ ਇੱਕਦਮ ਖੜ੍ਹਾ ਹੁੰਦਾ ਤੇ ਖੜ੍ਹਾ ਹੋ ਕੇ ਉਹ ਰੀਨਾ ਕੋਲ ਜਾਂਦਾ ਤੇ ਰੀਨਾ ਨੂੰ ਕਹਿੰਦਾ, ਮੈਨੂੰ ਦਰਵਾਜ਼ੇ ਦੀ ਚਾਬੀ ਚਾਹੀਦੀ ਆ। ਉਹ ਕਹਿੰਦੀ, ਨਹੀਂ, ਚਾਬੀ ਨਹੀਂ ਮੈਂ ਦੇਊਂਗੀ। ਚੱਲ ਫਿਰ ਉਹ ਆਪਣੇ ਬੈੱਡਰੂਮ 'ਚ ਜਾਂਦਾ ਤੇ ਇੱਕ ਹੋਰ ਚਾਬੀ ਜਿਹੜੀ ਹੁੰਦੀ ਆ ਆਪਣੇ ਦਰਵਾਜ਼ੇ ਦੀ, ਉਹ ਚੱਕਦਾ ਤੇ ਦਰਵਾਜ਼ਾ ਖੋਲ੍ਹਦਾ। ਜਦੋਂ ਦਰਵਾਜ਼ਾ ਖੋਲ੍ਹ ਕੇ ਉਹ ਬਾਹਰ ਜਾਂਦਾ ਤੇ ਵੇਖਦਾ ਕਿ ਉਹਦੇ ਪਾਪਾ ਮੀਂਹ ਦੇ ਵਿੱਚ ਡਿੱਗੇ ਪਏ ਸੀ, ਬੇਹੋਸ਼ ਹੋ ਗਏ ਸੀ, ਕਿਉਂਕਿ ਠੰਡ ਜ਼ਿਆਦਾ ਸੀ, ਮੀਂਹ ਪੈਣ ਨਾਲ ਹੋਰ ਵੀ ਜ਼ਿਆਦਾ, ਇੱਕ ਬੁੱਢਾ ਸਰੀਰ ਸੀ। ਚਲੋ ਉਸ ਤੋਂ ਬਾਅਦ ਉਹ ਆਪਣੇ ਪਾਪਾ ਨੂੰ ਉਠਾਉਂਦਾ, ਪਾਪਾ, ਪਾਪਾ ਉੱਠੋ, ਪਾਪਾ ਕੀ ਹੋਇਆ ਤੁਹਾਨੂੰ, ਤੁਸੀਂ ਠੀਕ ਹੋ ਪਾਪਾ, ਪਾਪਾ ਤੁਸੀਂ ਅੱਖਾਂ ਖੋਲ੍ਹੋ ਇੱਕ ਵਾਰ, ਮੈਨੂੰ ਮਾਫ ਕਰ ਦਿਓ। ਇਸ ਤਰ੍ਹਾਂ ਇੱਕਦਮ ਉਹ ਬੋਲਣ ਲੱਗ ਜਾਂਦਾ ਤੇ ਆਪਣੇ ਪਾਪਾ ਨੂੰ ਚੁੱਕ ਕੇ ਗੱਡੀ ਦੇ ਵਿੱਚ ਪਾਉਂਦਾ ਤੇ ਹੋਸਪਿਟਲ ਚਲਿਆ ਜਾਂਦਾ। ਹੋਸਪਿਟਲ ਜਾਂਦਾ ਤੇ ਰੀਨਾ ਜਿਹੜੀ ਉਹ ਲੋਹੀ ਲਾਖੀ ਹੋ ਜਾਂਦੀ ਆ। ਉਹਨੂੰ ਇਹ ਹੁੰਦਾ ਵੀ ਹੁਣ ਤਾਂ ਇਹ ਬੁੜਾ ਸਾਡੇ ਪੱਲੇ ਹੀ ਪਊਗਾ। ਚਲੋ ਹੋਸਪਿਟਲ ਦੇ ਵਿੱਚ ਜਾ ਕੇ ਜਦੋਂ ਐਡਮਿਟ ਕੀਤਾ ਜਾਂਦਾ ਤਾਂ ਡਾਕਟਰ ਕਹਿੰਦੇ ਆ ਕਿ ਬਜ਼ੁਰਗ ਸਰੀਰ ਸੀ, ਉੱਤੋਂ ਮੀਂਹ ਪੈ ਗਿਆ, ਵੀ ਤੁਸੀਂ ਧਿਆਨ ਕਿਉਂ ਨਹੀਂ ਰੱਖਿਆ ਇਹਨਾਂ ਦਾ, ਇਹ ਹਾਲਤ ਇਹਨਾਂ ਦੀ ਕਿਵੇਂ ਹੋਈ? ਚਲੋ ਰਜੇਸ਼ ਕੁਛ ਵੀ ਨਹੀਂ ਬੋਲਦਾ, ਡਾਕਟਰ ਐਡਮਿਟ ਕਰ ਲੈਂਦੇ ਆ। ਚੈੱਕਅਪ ਕਰਨ ਤੋਂ ਬਾਅਦ ਕਹਿੰਦੇ ਆ ਕਿ ਇਹਨਾਂ ਨੂੰ ਕਾਫੀ ਪ੍ਰੋਬਲਮ ਆ, ਅਗਲੇ 48 ਘੰਟੇ ਆ ਜਿਹੜੇ ਉਹ ਥੋੜ੍ਹੇ ਖਤਰੇ ਦੇ ਹੀ ਰਹਿਣਗੇ, ਅਗਰ 48 ਘੰਟੇ ਤੱਕ ਬਿਲਕੁਲ ਠੀਕ ਰਹੇ ਤੇ ਫਿਰ ਬਿਲਕੁਲ ਠੀਕ ਹੋ ਜਾਣਗੇ। ਚਲੋ ਰਜੇਸ਼ ਆ ਜਿਹੜਾ ਉਹ ਆਪਣੇ ਪਿਓ ਦੇ ਜਿਹੜੇ ਹੈ ਨਾ ਜਿਹੜਾ ਰੂਮ ਹੁੰਦਾ ICU ਦਾ, ਉਹਦੇ ਬਾਹਰ ਬੈਠਾ ਤੇ ਆਪਣੇ ਆਪ ਨੂੰ ਕੋਸ ਰਿਹਾ ਹੁੰਦਾ ਵੀ ਮੈਂ ਕਿੱਡਾ ਨਿਰਦਈ ਪੁੱਤ ਨਿਕਲਿਆ, ਵੀ ਆਪਣੇ ਘਰ ਵਾਲੀ ਦੇ ਪਿੱਛੇ ਲੱਗ ਕੇ ਆਪਣੇ ਪਿਓ ਨੂੰ ਹੈ ਨਾ ਕਿਵੇਂ ਧੱਕਾ ਦੇ ਰਿਹਾ ਸੀ, ਵੀ ਜੇ ਮੈਂ ਉੱਦਾਂ ਹੀ ਮੇਰੇ ਪਿਓ ਨੂੰ ਘਰ ਲਿਆਉਂਦਾ। ਤੇ ਚਲੋ ਉਸ ਤੋਂ ਬਾਅਦ ਉਹਦੇ ਘਰ ਵਾਲੀ ਦਾ ਕੋਈ ਫੋਨ ਨਹੀਂ ਆਉਂਦਾ ਤੇ ਉਹ ਸ਼ਾਮ ਜੇ ਨੂੰ ਫੋਨ ਲਾਉਂਦਾ ਰੀਨਾ ਨੂੰ, ਕਹਿੰਦਾ, ਰੀਨਾ, ਕੀ ਤੂੰ ਹਜੇ ਵੀ ਇੰਨੀ ਪੱਥਰ ਦਿਲ ਆ ਕਿ ਮੇਰੇ ਪਾਪਾ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਆ ਤੇ ਤੈਨੂੰ ਕੋਈ ਫਰਕ ਨਹੀਂ ਪੈਂਦਾ? ਤੂੰ ਐਡੀ ਬੇਗੈਰਤ ਨਿਕਲੀ। ਮੈਨੂੰ ਇਹ ਸ਼ਬਦ ਤੇਰੇ ਲਈ ਵਰਤਣੇ ਵਧੀਆ ਨਹੀਂ ਲੱਗ ਰਹੇ, ਪਰ ਮੈਨੂੰ ਇਹ ਲੱਗ ਰਿਹਾ ਤੂੰ ਬੇਗੈਰਤ ਔਰਤ ਆ।
ਉਹ ਕਹਿੰਦੀ, ਨਹੀਂ, ਬੇਗੈਰਤ ਮੈਂ ਨਹੀਂ, ਤੂੰ ਆ ਜਿਹੜਾ, ਤੇਰੀ ਕਿੱਧਰ ਗਈ ਮਰਦਾਨਗੀ, ਤੂੰ ਆਪਣੇ ਘਰ ਵਾਲੀ ਤੋਂ ਡਰ ਗਿਆ। ਜੇ ਤੇਰੇ 'ਚ ਇੰਨੀ ਪਾਵਰ ਸੀ, ਤੂੰ ਲੈ ਆਉਂਦਾ ਆਪਣੇ ਪਿਓ ਨੂੰ। ਸਗੋਂ ਉਹਦੇ ਸਿਰ ਤੇ ਲੱਤ ਰੱਖਦੀ ਆ ਤੇ ਰਜੇਸ਼ ਆ ਜਿਹੜਾ ਉਹ ਫੋਨ ਕੱਟ ਦਿੰਦਾ ਤੇ ਪਰ ਉਹਨੂੰ ਉਮੀਦ ਹੁੰਦੀ ਆ ਕਿ ਰੀਨਾ ਆਵੇ, ਪਾਪਾ ਦਾ ਹਾਲ ਚਾਲ ਪੁੱਛੇ ਤੇ ਮੈਨੂੰ ਕਹੇ ਵੀ ਆਪਾਂ ਘਰ ਲੈ ਚੱਲਦੇ ਆ, ਪਰ ਰੀਨਾ ਨਹੀਂ ਆਉਂਦੀ। 2 ਦਿਨਾਂ ਬਾਅਦ ਉਹਦੇ ਪਾਪਾ ਦੀ ਹਾਲਤ ਕਾਫੀ ਠੀਕ ਹੁੰਦੀ ਆ ਤੇ ਡਾਕਟਰ ਕਹਿੰਦੇ ਆ ਕਿ ਖਤਰੇ ਦਾ ਟਾਈਮ ਲੰਘ ਗਿਆ, ਹੁਣ ਇਹ ਠੀਕ ਨੇ ਤੇ ਇਹਨਾਂ ਨੂੰ 2 ਦਿਨ ਬਾਅਦ ਘਰ ਭੇਜ ਦਿਆਂਗੇ। 2 ਦਿਨਾਂ ਦੇ ਵਿੱਚ ਰਜੇਸ਼ ਆਪਣੇ ਪਾਪਾ ਨਾਲ ਗੱਲਾਂ ਕਰਦਾ, ਉਹਨਾਂ ਦੇ ਨਾਲ ਸਮਾਂ ਸਪੈਂਡ ਕਰਦਾ ਤੇ ਉਹਦੇ ਪਾਪਾ ਬੜੇ ਖੁਸ਼ ਹੁੰਦੇ ਆ ਤੇ ਉਹ ਕਹਿੰਦਾ ਕਿ ਪੁੱਤ ਵੀ ਸੌਰੀ, ਮੈਂ ਤੈਨੂੰ ਬਿਨਾਂ ਦੱਸੇ ਆ ਗਿਆ, ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਵੀ ਦੇਖ ਕਿੱਡਾ ਰਿਸਕ ਹੋ ਗਿਆ ਸੀ। ਤਾਂ ਰਜੇਸ਼ ਕਹਿੰਦਾ ਕਿ ਕੋਈ ਗੱਲ ਨਹੀਂ ਪਾਪਾ, ਉਹ ਤੁਹਾਡਾ ਹੀ ਘਰ ਆ, ਫਿਰ ਕੀ ਆ। ਡਾਕਟਰ ਛੁੱਟੀ ਦਿੰਦੇ ਆ ਤੇ ਰਜੇਸ਼ ਇਹ ਫੈਸਲਾ ਕਰਦਾ ਵੀ ਮੈਂ ਆਪਣੇ ਪਾਪਾ ਨੂੰ ਆਪਣੇ ਘਰ ਹੀ ਲੈ ਕੇ ਜਾਊਂ। ਚਲੋ ਰੀਨਾ ਨੂੰ ਫੋਨ ਕਰਦਾ ਕਿ ਜਿਹੜਾ ਦੂਸਰਾ ਬੈੱਡਰੂਮ ਆ, ਉਹਦੀ ਸਫਾਈ ਕਰਾ ਦੀਂ ਚੰਗੀ ਤਰ੍ਹਾਂ, ਮੈਂ ਪਾਪਾ ਨੂੰ ਲੈ ਕੇ ਆਊਂ। ਤੇ ਉਹ ਕਹਿੰਦੀ ਕਿ ਇੱਕ ਗੱਲ ਸੋਚ ਲਓ ਵੀ ਜਾਂ ਤਾਂ ਉਸ ਘਰ ਦੇ ਵਿੱਚ ਤੁਸੀਂ ਆਪਣੇ ਪਾਪਾ ਨੂੰ ਲੈ ਕੇ ਆਉਂਗੇ ਜਾਂ ਮੇਰੇ ਨਾਲ ਰਹੋਗੇ, ਵੀ ਤੁਸੀਂ ਸੋਚ ਕੇ ਆਉਣਾ ਫੈਸਲਾ ਕਰਕੇ। ਤੇ ਰਜੇਸ਼ ਆ ਜਿਹੜਾ ਆਪਣੀ ਗੱਡੀ ਦੂਜੇ ਪਾਸੇ ਮੋੜਦਾ। ਸ਼ਹਿਰ ਦੇ ਵਿੱਚ ਹੀ ਇੱਕ ਹੋਰ ਫਲੈਟ ਹੁੰਦਾ ਜਿਹੜਾ ਕਿ ਉਹਨੇ ਕਿਰਾਏ ਤੇ ਦਿੱਤਾ ਹੁੰਦਾ। ਉਸ ਮਕਾਨ ਵੱਲ ਜਾਂਦਾ, ਉਸ ਫਲੈਟ ਵੱਲ ਗੱਡੀ ਮੋੜਦਾ, ਉਸ ਕਲੋਨੀ ਦੇ ਵਿੱਚ ਜਾ ਕੇ ਗੱਡੀ ਖੜ੍ਹਾਉਂਦਾ ਤੇ ਸਿਕਿਉਰਿਟੀ ਗਾਰਡ ਨੂੰ ਆਵਾਜ਼ ਮਾਰਦਾ। ਉਹਦੀ ਮਦਦ ਦੇ ਨਾਲ ਆਪਣੇ ਪਾਪਾ ਨੂੰ ਆਪਣੇ ਫਲੈਟ ਦੇ ਵਿੱਚ ਲੈ ਕੇ ਜਾਂਦਾ। ਉਹ ਫਲੈਟ ਜਿਹੜਾ ਕਿ ਹੇਠਾਂ ਤੋਂ ਖਾਲੀ ਪਿਆ ਸੀ ਪਰ ਉੱਪਰ ਕਿਰਾਏਦਾਰ ਰਹਿੰਦੇ ਸੀ। ਉਹ ਆਪਣੇ ਪਾਪਾ ਨੂੰ ਉਸ ਫਲੈਟ ਦੇ ਅੰਦਰ ਲੈ ਕੇ ਜਾਂਦਾ, ਥੋੜ੍ਹੀ ਬਹੁਤੀ ਡਸਟ ਸੀ। ਉਸ ਤੋਂ ਬਾਅਦ ਉਹ ਇੱਕ ਕੰਮ ਵਾਲੀ ਨੂੰ ਬੁਲਾਉਂਦਾ ਤੇ ਉਹਨੂੰ ਕਹਿੰਦਾ ਕਿ ਇਸ ਫਲੈਟ ਦੀ ਸਫਾਈ ਕਰਨੀ ਆ। ਇੱਕ ਰੂਮ ਦੀ ਸਫਾਈ ਕਰਕੇ ਉਹ ਆਪਣੇ ਪਾਪਾ ਨੂੰ ਉੱਥੇ ਲਿਟਾ ਦਿੰਦਾ ਤੇ ਉਹਨਾਂ ਦੀ ਕੇਅਰ ਕਰਦਾ, ਖਾਣ ਪੀਣ ਦਾ ਕੁਛ ਲਿਆਉਂਦਾ। ਤੇ ਉਧਰ ਰੀਨਾ ਜਿਹੜੀ ਉਹ ਵੇਟ ਕਰਦੀ ਆ ਵੀ ਰਜੇਸ਼ ਆਇਆ ਕਿਉਂ ਨਹੀਂ। ਚੱਲ ਜਦੋਂ ਉਹ ਸ਼ਾਮ ਤੱਕ ਨਹੀਂ ਆਉਂਦਾ ਤਾਂ ਰੀਨਾ ਜਿਹੜੀ ਉਹ ਫੋਨ ਕਰਦੀ ਆ ਕਿ ਤੁਸੀਂ ਆਏ ਨਹੀਂ। ਉਹ ਕਹਿੰਦਾ ਵੀ ਹੁਣ ਤੂੰ ਮੇਰਾ ਕਦੇ ਇੰਤਜ਼ਾਰ ਨਾ ਕਰੀਂ, ਵੀ ਮੈਂ ਉਸ ਘਰ 'ਚ ਨਹੀਂ ਆਊਂਗਾ। ਜਿਹੜੇ ਘਰ 'ਚ ਮੇਰੇ ਪਿਓ ਨੂੰ ਵੜਨ ਦੀ ਇਜਾਜ਼ਤ ਨਹੀਂ, ਮੈਂ ਵੀ ਉਸ ਘਰ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ। ਤਾਂ ਰੀਨਾ ਕਹਿੰਦੀ, ਅੱਛਾ, ਇੰਨਾ ਪਿਆਰ ਆ ਪਿਓ ਨਾਲ, ਜੇ ਫਿਰ ਪਿਓ ਨਾਲ ਇੰਨਾ ਪਿਆਰ ਸੀ ਤੇ ਮੇਰੇ ਨਾਲ ਵਿਆਹ ਹੀ ਨਹੀਂ ਕਰਾਉਣਾ ਸੀ। ਪਰ ਰਜੇਸ਼ ਬਿਨਾਂ ਬੋਲੇ ਫੋਨ ਕੱਟ ਦਿੰਦਾ ਤੇ ਉਸ ਤੋਂ ਬਾਅਦ ਉਹ ਆਪਣੇ ਪਾਪਾ ਦੀ ਬਹੁਤ ਕੇਅਰ ਕਰਦਾ। ਸੁਬਾਹ ਆਪਣੇ ਪਾਪਾ ਦੀਆਂ ਲੱਤਾਂ ਦੀ ਮਸਾਜ ਕਰਦਾ, ਫਿਰ ਉਸ ਤੋਂ ਬਾਅਦ ਨਾਸ਼ਤਾ ਤਿਆਰ ਕਰਕੇ ਦੇ ਕੇ ਜਾਂਦਾ ਤੇ ਆਫਿਸ ਜਾਂਦਾ। ਆ ਕੇ ਫਿਰ ਆਪਣੇ ਪਾਪਾ ਦੀਆਂ ਲੱਤਾਂ ਘੁੱਟਦਾ, ਉਹਨਾਂ ਦੀ ਮਸਾਜ ਕਰਦਾ, ਉਹਨਾਂ ਨਾਲ ਗੱਲਾਂ ਬਾਤਾਂ ਕਰਦਾ ਤੇ ਰਾਤ ਨੂੰ ਉਹ ਆਪਣੇ ਪਾਪਾ ਨੂੰ ਕਹਿੰਦਾ ਕਿ ਮੈਨੂੰ ਤੁਸੀਂ ਛੋਟੇ ਹੁੰਦੇ ਕਹਾਣੀ ਸੁਣਾਉਂਦੇ ਸੀ, ਉਸ ਤਰ੍ਹਾਂ ਕਹਾਣੀ ਸੁਣਾਓ। ਇਸ ਤਰ੍ਹਾਂ ਉਹ ਉਹਨਾਂ ਦਾ ਬੱਚਿਆਂ ਵਾਂਗ ਖਿਆਲ ਰੱਖਦਾ। ਤੇ ਰਜੇਸ਼ ਦੇ ਪਾਪਾ ਕਹਿੰਦੇ ਕਿ ਪੁੱਤ, ਤੂੰ ਇੱਥੇ ਇਕੱਲਾ ਰਹਿਣਾ ਤੇ ਨੂੰਹ ਕਿੱਥੇ ਆ? ਪਹਿਲਾਂ ਤਾਂ ਉਹ ਟਾਲਦਾ ਰਿਹਾ ਕਿ ਪਾਪਾ, ਤੇਰੀ ਨੂੰਹ ਨੌਕਰੀ ਕਰਦੀ ਹੈ, ਇੱਥੇ ਨਹੀਂ, ਦੂਰ ਆ। ਪਰ ਜਦੋਂ ਹਫ਼ਤਾ 10 ਦਿਨ ਹੋ ਜਾਂਦੇ ਆ ਤਾਂ ਫਿਰ ਹੁਣ ਰਜੇਸ਼ ਲਈ ਝੂਠ ਬੋਲਣਾ ਔਖਾ ਹੋ ਗਿਆ ਸੀ ਤੇ ਰਜੇਸ਼ ਆਪਣੇ ਪਿਓ ਨੂੰ ਸੱਚ ਦੱਸ ਦਿੰਦਾ ਕਿ ਭਾਬੀ ਵਾਂਗੂ ਰੀਨਾ ਵੀ ਤੁਹਾਨੂੰ ਪਸੰਦ ਨਹੀਂ ਕਰਦੀ। ਉਹਨੇ ਮੇਰੇ ਨਾਲ ਇਹੀ ਸ਼ਰਤ ਰੱਖੀ ਸੀ ਕਿ ਜਾਂ ਤਾਂ ਮੇਰੇ ਨਾਲ ਰਹੋਗੇ ਜਾਂ ਆਪਣੇ ਪਾਪਾ ਨਾਲ, ਤੇ ਪਾਪਾ ਮੈਂ ਤੁਹਾਨੂੰ ਚੁਣਿਆ। ਉਹ ਕਹਿੰਦਾ ਵੀ ਨਹੀਂ ਪੁੱਤ, ਜੀਵਨ ਸਾਥੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੁੰਦਾ। ਉਹ ਕਹਿੰਦਾ ਹੁੰਦਾ, ਮੈਨੂੰ ਪਤਾ ਜੀਵਨ ਸਾਥੀ ਬਹੁਤ ਜ਼ਰੂਰੀ ਹੁੰਦਾ, ਪਰ ਜੇ ਜੀਵਨ ਸਾਥੀ ਹੀ ਸਾਡੇ ਨਾਲ ਨਾ ਰਹਿਣਾ ਚਾਹੇ। ਮੇਰੇ ਜੀਵਨ ਸਾਥੀ ਨੂੰ ਤੁਸੀਂ ਪਸੰਦ ਨਹੀਂ, ਪਰ ਤੁਸੀਂ ਮੇਰੇ ਪਿਤਾ ਹੋ, ਤੁਹਾਨੂੰ ਮੇਰੀ ਲੋੜ ਆ। ਜੇ ਮੈਂ ਹੁਣ ਨਾ ਤੁਹਾਡੇ ਨਾਲ ਖੜ੍ਹਿਆ, ਤੁਹਾਡਾ ਸਾਥ ਦਿੱਤਾ, ਤੇ ਫਿਰ ਲੱਖ ਲਾਹਨਤ ਆ ਮੇਰੇ ਵਰਗੇ ਪੁੱਤਰ 'ਤੇ। ਇਸ ਲਈ ਮੈਂ ਤੁਹਾਨੂੰ ਹੀ ਚੁਣਿਆ। ਤਾਂ ਰਜੇਸ਼ ਦੇ ਪਿਤਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਕਹਿੰਦੇ ਆ ਕਿ ਮੈਨੂੰ ਮਿਲਾ ਰੀਨਾ ਨਾਲ ਇੱਕ ਵਾਰ, ਮੈਂ ਉਹਨੂੰ ਸਮਝਾਊਂਗਾ। ਤੇ ਉਧਰੋਂ ਰੀਨਾ ਹਨਾ ਜਦੋਂ ਇਕੱਲੀ ਰਹਿੰਦੀ ਆ ਤੇ ਉਹਨੂੰ ਇਹ ਅਹਿਸਾਸ ਹੁੰਦਾ ਵੀ ਰਜੇਸ਼ ਤੋਂ ਬਿਨਾਂ ਤਾਂ ਮੈਂ ਕੁਝ ਵੀ ਨਹੀਂ, ਵੀ ਇਸ ਘਰ 'ਚ ਸਾਰੀਆਂ ਸੁੱਖ ਸਹੂਲਤਾਂ ਨੇ, ਪੈਸਾ ਵੀ ਆ, ਪਰ ਮੈਂ ਇਕੱਲੀ ਨੇ ਕੀ ਕਰਨਾ, ਵੀ ਮੈਨੂੰ ਉਹਦੀਆਂ ਭਾਵਨਾਵਾਂ ਨੂੰ ਇਸ ਤਰ੍ਹਾਂ ਹਨਾ ਦਬਾਉਣਾ ਨਹੀਂ ਚਾਹੀਦਾ ਸੀ, ਉਹਦਾ ਦਿਲ ਨਹੀਂ ਸੀ ਦੁਖਾਉਣਾ ਚਾਹੀਦਾ। ਇੱਕ ਹਫ਼ਤੇ ਦੇ ਵਿੱਚ ਉਹ ਪੂਰਾ ਆਪਣੇ ਆਪ ਨੂੰ ਮਤਲਬ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਉਹਦੀਆਂ ਭਾਵਨਾਵਾਂ ਬਾਹਰ ਆਉਂਦੀਆਂ ਤੇ ਉਹ ਸੋਚਦੀ ਆ ਵੀ ਨਹੀਂ, ਮੈਂ ਪੱਥਰ ਦਿਲ ਨਹੀਂ ਆ, ਮੈਂ ਪੱਥਰ ਦਿਲ ਇਨਸਾਨ ਨਹੀਂ ਬਣਨਾ ਚਾਹੁੰਦੀ। ਇਸ ਲਈ ਉਹ ਉੱਥੇ ਰਜੇਸ਼ ਕੋਲ ਜਾਂਦੀ ਆ। ਘਰ ਦੇ ਵਿੱਚ ਰਜੇਸ਼ ਤੇ ਉਹਦੇ ਪਾਪਾ ਬੜਾ ਖੁਸ਼ ਮਾਹੌਲ ਹੁੰਦਾ, ਘਰ ਦਾ ਜਿਹੜਾ ਕੋਨਾ ਕੋਨਾ ਉਹ ਚਮਕਿਆ ਪਿਆ ਹੁੰਦਾ, ਕਿਉਂਕਿ ਜਿਹੜੇ ਘਰ 'ਚ ਖੁਸ਼ੀਆਂ ਹੋਣ ਉਹ ਘਰ ਵੈਸੇ ਹੀ ਚਮਕਦੇ ਆ। ਰਜੇਸ਼ ਨੇ ਉਸ ਘਰ ਨੂੰ ਬਹੁਤ ਸੋਹਣੇ ਤਰੀਕੇ ਨਾਲ ਸਜਾ ਰੱਖਿਆ ਸੀ, ਟੈਡੀ ਬੀਅਰ ਰੱਖੇ ਹੋਏ ਸੀ, ਹੋਰ ਫੁੱਲ ਬੂਟੇ ਰੱਖੇ ਹੋਏ ਸੀ, ਵਧੀਆ ਸੋਹਣਾ ਘਰ ਬਣਾ ਰੱਖਿਆ ਸੀ ਤੇ ਆਪਣੇ ਪਾਪਾ ਦੇ ਨਾਲ ਹਰ ਸਮੇਂ ਉਹ ਖੁਸ਼ ਰਹਿੰਦਾ ਸੀ। ਜਦੋਂ ਰੀਨਾ ਅੰਦਰ ਆਉਂਦੀ ਆ ਤਾਂ ਰਜੇਸ਼ ਆਪਣੇ ਪਾਪਾ ਨੂੰ ਕੁਛ ਬਣਾ ਕੇ ਖਵਾ ਰਿਹਾ ਹੁੰਦਾ ਤੇ ਉਹ ਰਜੇਸ਼ ਕੋਲ ਰਸੋਈ 'ਚ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਰਜੇਸ਼, ਮੈਨੂੰ ਮਾਫ ਕਰ ਦੇ, ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਮੈਂ ਤੁਹਾਡੇ ਨਾਲ ਜਾਂ ਪਾਪਾ ਨਾਲ ਜੋ ਵਿਵਹਾਰ ਕੀਤਾ ਉਹਦੇ ਲਈ ਮੈਂ ਸ਼ਰਮਿੰਦਾ ਤੇ ਮੈਂ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦੀ ਆ ਤੇ ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦੀ ਆ। ਉਹ ਕਹਿੰਦਾ ਕਿ ਨਹੀਂ ਰੀਨਾ, ਸ਼ਾਇਦ ਉਹ ਵੇਲਾ ਲੰਘ ਗਿਆ। ਉਹ ਕਹਿੰਦੀ ਨਹੀਂ, ਵੇਲਾ ਤਾਂ ਕੋਈ ਨਹੀਂ ਲੰਘਿਆ ਹੁੰਦਾ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤਾਂ ਉਹਨੂੰ ਘਰ ਭੁੱਲਿਆ ਨਹੀਂ ਕਹਿੰਦੇ। ਤਾਂ ਚਲੋ ਰੀਨਾ ਜਿਹੜੀ ਉਹ ਆਪਣੇ ਸਹੁਰੇ ਕੋਲ ਜਾਂਦੀ ਆ, ਉਹਦੇ ਪੈਰੀਂ ਹੱਥ ਲਾਉਂਦੀ ਆ ਤੇ ਉਹ ਉਹਨੂੰ ਦੁਆਵਾਂ ਦਿੰਦਾ ਤੇ ਉਸ ਤੋਂ ਬਾਅਦ ਉਹ ਕਹਿੰਦੀ ਕਿ ਪਾਪਾ, ਮੇਰੇ ਤੋਂ ਗਲਤੀ ਹੋ ਗਈ, ਮੈਂ ਤੁਹਾਨੂੰ ਬੋਝ ਸਮਝਿਆ, ਪਰ ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦੀ ਆ। ਤੇ ਰਜੇਸ਼ ਨਹੀਂ ਮੰਨਦੇ। ਉਹ ਕਹਿੰਦਾ ਕਿ ਰਜੇਸ਼ ਦੀ ਕੀ ਹਿੰਮਤ ਕਿ ਉਹ ਨਾ ਮੰਨੇ। ਇੰਨੇ ਨੂੰ ਰਜੇਸ਼ ਆ ਜਿਹੜਾ ਉਹ ਲੈ ਕੇ ਆ ਜਾਂਦਾ ਪਲੇਟ ਦੇ ਵਿੱਚ ਕੁਛ ਖਾਣ ਲਈ ਤੇ ਫਿਰ ਉਸ ਤੋਂ ਬਾਅਦ ਰਜੇਸ਼ ਦੇ ਪਾਪਾ ਕਹਿੰਦੇ ਕਿ ਪੁੱਤਰ, ਨੂੰਹ ਤਾਂ ਇੱਥੇ ਹੀ ਰਹੂਗੀ ਮੇਰੇ ਨਾਲ, ਤੂੰ ਆਪਣਾ ਦਫ਼ਤਰ ਸੰਭਾਲਿਆ ਕਰ। ਤੇ ਆਪਣੇ ਪਾਪਾ ਦੀ ਰਜੇਸ਼ ਕੋਈ ਗੱਲ ਨਹੀਂ ਮੋੜਦਾ ਸੀ, ਇਸ ਲਈ ਉਹ ਰੀਨਾ ਨੂੰ ਮਾਫ ਕਰ ਦਿੰਦਾ। ਹੁਣ ਰੀਨਾ ਤੇ ਰਜੇਸ਼ ਤੇ ਉਹਨਾਂ ਦਾ ਪਿਓ ਆ ਜਿਹੜਾ ਉਹ ਇਕੱਠੇ ਰਹਿੰਦੇ ਆ ਤਿੰਨੋਂ। ਤੇ ਰੀਨਾ ਰਜੇਸ਼ ਦੇ ਪਾਪਾ ਦਾ ਬਹੁਤ ਖਿਆਲ ਰੱਖਦੀ ਆ, ਜਿਵੇਂ ਰਜੇਸ਼ ਖਿਆਲ ਰੱਖਦਾ ਸੀ ਬੱਚਿਆਂ ਵਾਂਗ, ਉਵੇਂ ਹੀ ਰੀਨਾ ਖਿਆਲ ਰੱਖਦੀ ਆ ਤੇ ਰਜੇਸ਼ ਦੇ ਪਾਪਾ ਉਹਨਾਂ ਨੂੰ ਬੜੀਆਂ ਦੁਆਵਾਂ ਦਿੰਦੇ ਆ। ਤੇ ਰਜੇਸ਼ ਦੇ ਭਰਾ ਭਰਜਾਈ ਨੇ ਕਦੇ ਵੀ ਆ ਕੇ ਹਾਲ ਚਾਲ ਨਹੀਂ ਪੁੱਛਿਆ ਸੀ ਕਿ ਪਾਪਾ ਕਿਵੇਂ ਆ। ਪਰ ਹੁਣ ਰਜੇਸ਼ ਦੇ ਪਿਤਾ ਨੂੰ ਇਸ ਗੱਲ ਦਾ ਸਕੂਨ ਸੀ ਕਿ ਮੇਰੇ ਦੋਨਾਂ ਪੁੱਤਾਂ ਚੋਂ ਇੱਕ ਤਾਂ ਘੱਟੋ ਘੱਟ ਇਨਸਾਨ ਨਿਕਲਿਆ, ਪੱਥਰ ਦਿਲ ਨਹੀਂ ਨਿਕਲਿਆ। ਤੇ ਰੀਨਾ ਕਦੇ ਵੀ ਰਜੇਸ਼ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ, ਉਹਨਾਂ ਦੀ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਆ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।